Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬੱਸ ਸਟੈਂਡ ਬਚਾਓ ਕਮੇਟੀ ਵੱਲੋਂ ਅੱਜ ਬਠਿੰਡਾ ਦੇ ਟੀਚਰ ਹੋਮ ਵਿੱਚ ਵੱਖ-ਵੱਖ ਰਾਜਨੀਤਿਕ, ਵਪਾਰਕ ਵਿੰਗ ਅਤੇ ਹਰ ਵਰਗ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ। ਦੇਖਦੇ ਹਾਂ ਬੱਸ ਸਟੈਂਡ ਦਾ ਕੀ ਹੈ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz। ਦੇਖਦੇ ਹਾਂ ਪੂਰਾ ਮਾਮਲਾ ਕੀ ਹੈ।
ਜੇ ਉਹ ਪੂਰਾ ਹਾਲ ਭਰਿਆ ਹੋਇਆ ਹੋਊਗਾ ਹੁਣ ਤੱਕ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੈਂ Baltej Singh Bandar, convener Malwa zone private bus operator association.
ਜਿਹੜਾ ਅੱਜ ਦਾ ਮੁੱਦਾ ਹੈ, ਅੱਜ ਮੀਟਿੰਗ ਰੱਖੀ ਹੈ, ਕੀ ਮਾਮਲਾ ਹੈ ਪੂਰਾ?
ਇਹ ਜਿਹੜਾ ਬੱਸ ਸਟੈਂਡ ਬਾਹਰ ਲੈ ਕੇ ਜਾ ਰਿਹਾ ਮਲੋਟ ਰੋਡ ਤੇ, ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਉਹਦੇ ਸੰਬੰਧ 'ਚ ਜਾਣੀ ਇਹ ਹੈ ਵੀ ਇੱਕ ਸ਼ਹਿਰ ਦੀ ਇੱਕ ਨੁੱਕਰ 'ਚ ਲੈ ਕੇ ਜਾਇਆ ਜਾ ਰਿਹਾ, ਜਿੱਥੇ ਅੱਗੇ ਨਾ ਪਿੱਛੇ ਨਾ ਖੱਬੇ ਨਾ ਸੱਜੇ ਕੋਈ ਆਬਾਦੀ ਨਹੀਂ ਹੈਗੀ। ਜੇ ਉੱਥੇ ਉਹ ਇਹ ਜਾਂਦਾ ਹੈਗਾ ਬੱਸ ਅੱਡਾ, ਇੱਥੇ ਜਿਹੜਾ ਜੋ ਰੋਜ਼ਮਰਾ ਦੇ ਜੋ ਵੀ ਦਫ਼ਤਰ 'ਚ ਲੋਕਾਂ ਨੇ ਆਉਣਾ ਹੈ ਜਾਣਾ, ਸਾਰੇ ਦਫ਼ਤਰ ਇੱਥੇ ਹੈ, ਕਚਹਿਰੀਆਂ ਹੈ, ਡੀਸੀ ਦਫ਼ਤਰ ਹੈ, ਪੋਸਟ ਆਫਿਸ ਹੈ, ਕਾਲਜ ਹੈ, ਇੱਥੇ ਹਸਪੀਟਲ ਹੈ, ਹਰ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਸਰਕਾਰੀ ਦਫ਼ਤਰ ਹੈਗੇ ਆ ਉਹ ਸਾਰੇ ਇੱਥੇ ਹੈ। ਉਹਦੇ 'ਚ ਲੋਕਾਂ ਨੇ ਆਉਣਾ ਜਾਣਾ ਹੁੰਦਾ। ਇਹਦੇ ਨਾਲ ਜਿਹੜੀ ਲੋਕਾਂ ਨੂੰ ਬਹੁਤ ਵੱਡੀ ਪ੍ਰੋਬਲਮ ਆਊਗੀ। ਉਥੋਂ ਜਿਹੜਾ ਸੁਬਾਹ ਸ਼ਾਮ ਜੇ ਆਪਾਂ ਇਹ ਕਹਿੰਦੇ ਆ ਜਾਣ ਵਾਲੀ ਸਵਾਰੀ ਨੂੰ, ਲੇਡੀਜ਼ ਵਾਸਤੇ ਸੁਰੱਖਿਆ ਦਾ ਵੀ ਕੋਈ ਪ੍ਰਬੰਧ ਨਹੀਂ ਹੋਣਾ। ਤੇ ਜਿੱਥੋਂ ਤੱਕ ਜਿਹੜਾ ਇੱਕ ਇਸ਼ੂ ਲੈ ਕੇ ਜਾ ਰਹੇ ਆ ਵੀ ਇਹਦੇ ਨਾਲ ਅਸੀਂ ਟ੍ਰੈਫਿਕ ਦੀ ਸਮੱਸਿਆ ਹੱਲ ਕਰਾਂਗੇ, ਇਹਦੇ ਨਾਲ ਅਸੀਂ ਸਾਡਾ ਜਿਹੜਾ ਵਰਸ਼ਨ ਇਹ ਹੈ ਵੀ ਇਸ ਟ੍ਰੈਫਿਕ ਦੀ ਸਮੱਸਿਆ ਇਹਦੇ ਨਾਲ ਵਧਣੀ ਹੈ, ਕਿਉਂਕਿ ਜਿਹੜਾ ਵੀ ਟ੍ਰੈਫਿਕ ਬਰਨਾਲਾ ਸਾਈਡ ਤੋਂ, ਰਾਮਪੁਰਾ ਸਾਈਡ ਤੋਂ ਆ ਰਿਹਾ ਹੈ, ਉਹਨੇ ਜਦੋਂ ਸ਼ਹਿਰ 'ਚ ਆਉਣਾ ਹੈ ਤਾਂ ਉਹ ਮਲੋਟ ਰੋਡ ਤੇ ਨਹੀਂ ਜਾਣਗੇ, ਉਹ ਬੀਬੀ ਵਾਲਾ ਚੌਂਕ 'ਚ ਉਤਰਨਗੇ। ਜਦੋਂ ਬੀਬੀ ਵਾਲਾ ਚੌਂਕ 'ਚ ਉਤਰ ਗਏ ਹੈਗੇ ਤਾਂ ਇੱਕ ਬੱਸ ਤੋਂ 15 ਤੋਂ 20 ਆਟੋ ਹੈ ਜਿਹੜੇ ਸਵਾਰੀਆਂ ਲੈ ਕੇ ਆਉਣਗੇ। ਜਿਹੜੇ ਗੋਨਿਆਣਾ ਰੋਡ ਤੋਂ ਆ ਰਹੇ ਆ ਉਹ ਭਾਈ ਕਨ੍ਹਈਆ ਚੌਂਕ 'ਚ ਉਤਰਨਗੇ। ਜਿਹੜੇ ਮਾਨਸਾ ਤੋਂ ਆ ਰਹੇ ਆ ਉਹ ITI ਚੌਂਕ 'ਚ ਉਤਰਨਗੇ। ਜਿਹੜੀ ਆਟੋ ਦੀ ਸਮੱਸਿਆ ਹੈ ਉਹ ਸਾਰੇ ਬੰਦੇ ਆਟੋ ਤੇ ਉੱਥੋਂ ਆਉਣਗੇ। ਆਟੋ ਦੀ ਸਮੱਸਿਆ ਜਿਹੜੀ ਅੱਜ ਵੀ ਹਨੂਮਾਨ ਚੌਂਕ ਤੋਂ ਲੈ ਕੇ ਕਚਹਿਰੀ ਤੱਕ ਜਾਮ ਲੱਗਦਾ ਦਿਨ 'ਚ 3-4 ਵਾਰ, ਤੇ ਜੇ ਇਤਨੇ ਆਟੋ ਇਹ ਹੋ ਗਏ ਤਾਂ ਸਾਰਾ ਸ਼ਹਿਰ ਆ ਜਿਹੜਾ ਉਹ ਜਾਮ ਹੋ ਕੇ ਰਹਿ ਜਾਊਗਾ ਬਿਲਕੁਲ ਵੀ। ਜਿਹੜੀ ਤੁਸੀਂ ਕਾਰ ਤੇ ਵੀ ਸ਼ਹਿਰ ਨੂੰ ਪਾਰ ਨਹੀਂ ਕਰ ਸਕੋਗੇ। ਇਹ ਬਹੁਤ ਵੱਡੀ ਸਮੱਸਿਆ ਆਉਣ ਵਾਲੀ ਹੈ। ਤੇ ਜਿਹੜਾ ਲੋਕਾਂ ਦਾ ਰੁਜ਼ਗਾਰ, ਜਿਹੜੇ ਹੁਣ ਪਿੰਡਾਂ 'ਚੋਂ ਲੇਡੀਜ਼ ਆਉਂਦੀਆਂ, ਘਰਾਂ 'ਚ ਕੰਮ ਕਰਨ ਵਾਸਤੇ ਆਉਂਦੀਆਂ, ਲੇਬਰ ਜਮਾਤ ਆਉਂਦੀ ਹੈ, ਹਰੇਕ ਦੁਕਾਨ ਤੇ 3 ਤੋਂ 4 ਜਵਾਕ ਜਿਹੜੇ ਲੱਗੇ ਹੋਏ ਹੈਗੇ ਆ, ਕੀ ਉਹ ਪਹਿਲਾਂ ਮਲੋਟ ਰੋਡ ਤੋਂ ਆ ਕੇ ਉੱਥੋਂ ਆਟੋ ਲੈ ਕੇ ਆਉਣਗੇ? ਅੱਧਾ ਪੌਣਾ ਘੰਟਾ ਉਹਨਾਂ ਦਾ ਸੁਬਾਹ, ਅੱਧਾ ਘੰਟਾ ਸ਼ਾਮ ਨੂੰ ਖਰਾਬ ਹੋਣਾ, ਤੇ ਫਿਰ ਉਹ ਇੰਨੇ ਤਾਂ ਪੈਸੇ ਹੀ ਨਹੀਂ ਉਹਨਾਂ ਨੂੰ ਮਿਲਦੇ ਜਿੰਨੇ ਪੈਸੇ ਉਹ ਉਹਨਾਂ ਦੇ ਪਹਿਲਾਂ ਬੱਸ ਤੇ ਆਏ ਤੇ ਫਿਰ ਆਟੋ ਤੇ ਆ ਕੇ ਉਹ ਬਰਦਾਸ਼ਤ ਹੀ ਨਹੀਂ ਕਰ ਪਾਉਣਗੇ ਵੀ ਇੰਨਾ ਖਰਚਾ ਕਰਨ। ਇਹ ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਜਮਾਤ ਤੇ ਜਿਹੜੇ ਸਾਰੇ ਕਾਲਜ ਆ ਇੱਥੇ ਹੈ, ਕੀ ਸਟੂਡੈਂਟ ਪਹਿਲਾਂ ਉੱਥੇ ਮਲੋਟ ਰੋਡ ਤੋਂ ਫਿਰ ਉੱਥੋਂ ਆਟੋ ਲੈ ਕੇ ਆਇਆ ਕਰਨਗੇ ਇਹਨਾਂ ਨੇ ਸਟੂਡੈਂਟਾਂ ਨੇ ਕਾਲਜ 'ਚ ਆਉਣਾ? ਕਿਸੇ ਨੂੰ ਵੀ ਇਹ ਅੱਡਾ ਸ਼ੂਟ ਨਹੀਂ ਕਰਦਾ। ਇਹ ਅੱਡਾ ਕੋਈ ਪ੍ਰੋਬਲਮ ਨਹੀਂ ਅੱਡੇ ਦੀ ਹੈਗੀ। ਜੇ ਹੁਣ ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਇਸ ਤੋਂ ਵੱਧ ਕਰਾਊਡਡ ਸ਼ਹਿਰ ਹੈਗੇ ਆ। ਉੱਥੇ ਜਿਹੜੇ ਉਹ ਸਾਰੇ ਐਲੀਵੇਟਡ ਰੋਡ ਬਣਾਈਆਂ ਗਈਆਂ, ਇੱਥੇ ਵੀ ਐਲੀਵੇਟਡ ਰੋਡ ਬਣਾਈ ਜਾ ਸਕਦੀ ਹੈ, ਬੜੀ ਥੋੜੀ ਹੈ। ਰੋਜ਼ ਗਾਰਡਨ ਤੋਂ ਲੈ ਕੇ ITI ਚੌਂਕ ਤੱਕ ਬਣਾਉਣੀ ਹੈ ਤੇ ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਬੀਬੀ ਵਾਲਾ ਚੌਂਕ ਤੱਕ ਬਣਾਉਣੀ ਹੈ, ਇਹ ਬਣਾਈ ਜਾਵੇ ਤਾਂ ਮਸਲੇ ਦਾ ਹੱਲ ਹੁੰਦਾ ਹੈ। ਪਾਵਰ ਹਾਊਸ ਰੋਡ ਨੂੰ ਚੌੜਾ ਕੀਤਾ ਜਾ ਸਕਦਾ ਹੈ, ਨਾਲ ਸਾਰੀ ਸਰਕਾਰੀ ਜ਼ਮੀਨ ਹੀ ਪਈ ਹੈ, ਉਹਨੂੰ ਰਿੰਗ ਰੋਡ ਨਾਲ ਜੋੜਿਆ ਜਾ ਸਕਦਾ ਹੈ। ਵੱਡੇ ਹੱਲ ਹੈਗੇ ਆ। ਇਹ ਬੱਸ ਸਟੈਂਡ ਬਾਹਰ ਜਾਣਾ ਕਿਸੇ ਵੀ ਤਰ੍ਹਾਂ ਦਾ ਵਾਈਬਲ ਨਹੀਂ, ਕਿਸੇ ਵੀ ਕੋਈ ਇੱਕ ਵੀ ਪੱਖ ਉਹਦੇ ਵਾਸਤੇ ਨਹੀਂ ਆਉਂਦਾ। ਬਸ ਇੱਕ ਹੈ ਵੀ ਡਿਵੈਲਪਮੈਂਟ ਕਹਿੰਦੇ ਵੀ ਉਹਦੇ ਉਧਰ ਨੂੰ ਵੀ ਸ਼ਹਿਰ ਦੀ ਡਿਵੈਲਪਮੈਂਟ ਹੋ ਜੂਗੀ, ਇਕੱਲੀ ਡੱਬਵਾਲੀ ਇੰਨੀ ਨੂੰ ਵਧੀ ਜਾਂਦੀ ਹੈ, ਉਹਦਾ ਡਿਵੈਲਪਮੈਂਟ ਵੈਸੇ ਹੀ ਹੋ ਜਾਣੀ ਹੈ, ਉਧਰ ਕਲੋਨੀਆਂ ਹੋਈ ਜਾਂਦੀਆਂ, ਪਰ ਲੋਕਾਂ ਦੇ ਬੋਝ ਪਾ ਕੇ ਜਿਹੜੀ ਡਿਵੈਲਪਮੈਂਟ ਕਰਨੀ ਹੈ, ਲੋਕਾਂ ਨੂੰ ਤੰਗ ਕਰਕੇ ਨਾ ਕੀਤੀ ਜਾਵੇ। ਹੋਰ ਤਰ੍ਹਾਂ ਦਾ ਕੋਈ ਵੀ ਹਸਪੀਟਲ ਲਿਆਉਣ, ਉੱਥੇ ਕੋਈ ਫੈਕਟਰੀਆਂ ਲਿਆਉਣ, ਕੁਛ ਹੋਰ ਲਿਆ ਕੇ ਉੱਥੇ ਡਿਵੈਲਪਮੈਂਟ ਕਰਨ। ਇਸ ਡਿਵੈਲਪਮੈਂਟ ਨਾਲ ਯਾਰ ਬਠਿੰਡੇ ਦਾ ਬਰਬਾਦੀ ਹੋ।
ਇੱਕ ਆਪਾਂ ਜੇ ਗੱਲ ਕਰੀਏ, ਕਹਿੰਦੇ ਜਿਹੜਾ ਬੱਸ ਅੱਡਾ ਬਾਹਰ ਤੋਂ ਚਾਲੂ ਜਾ ਰਿਹਾ ਹੈ, ਜਿਹੜਾ ਮੌਜੂਦਾ ਬੱਸ ਅੱਡਾ ਹੈ, ਇਹ ਮਿੰਨੀ ਬੱਸ ਅੱਡੇ ਤੌਰ ਤੇ ਮੌਜੂਦ ਰਹੂਗਾ, ਜਿਉਂਦਾ ਤਿਉਂ ਰਹੂਗਾ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਕੋਈ ਇਹ ਕਿਤੇ ਵਾਈਬਲ ਹੀ ਨਹੀਂ। ਤੁਸੀਂ ਦੱਸੋ ਕਿੱਥੇ ਦੋ ਬੱਸ ਸਟੈਂਡ ਕਿੱਥੋਂ ਆ ਜਾਣੇ? ਜਿਹੜੇ ਮਿੰਨੀਆਂ ਵਾਲੇ ਵੀ ਬੱਸਾਂ ਹੈ, ਜਿਹੜੀਆਂ ਮਿੰਨੀਆਂ ਵਾਲੀਆਂ ਆ ਰਹੀਆਂ, ਉਹਨਾਂ ਨੇ ਵੀ ਤਾਂ ਵੱਡੀ ਬੱਸ ਨੂੰ ਸਵਾਰੀ ਦੇਣੀ ਹੈ ਨਾ। ਜਦੋਂ ਉਹਨਾਂ ਨੇ ਵੱਡੀ ਬੱਸ ਨੂੰ ਸਵਾਰੀ ਦੇਣੀ, ਉਹ ਉਸ ਅੱਡੇ 'ਚ ਹੀ ਜਾਣਗੀਆਂ, ਉਹ ਵੀ ਇੱਥੇ ਕਿਉਂ ਆਉਣਗੀਆਂ? ਇਹ ਤਾਂ ਇੱਕ ਲੋਲੀਪੌਪ ਹੈ ਵੀ ਇੱਕ ਵਾਰੀ ਉਹ ਕਹੇ ਦਿਓ ਤੇ ਮੁੜ ਕੇ ਉਹ ਇਹ ਤਾਂ ਕਹਿੰਦੇ ਅਸੀਂ ਆਪਦੀਆਂ ਚਲਾਵਾਂਗੇ ਮਿੰਨੀ ਬੱਸਾਂ। ਜਿਹੜੀਆਂ ਇਦੋਂ ਪਹਿਲਾਂ ਆਈਆਂ ਸੀ, 15 ਲੋ ਫਲੋਰ ਬੱਸਾਂ ਆਈਆਂ ਸੀ, ਉਹ ਕਿੱਥੇ ਚੱਲੀਆਂ ਸ਼ਹਿਰ 'ਚ? ਲੋਕਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਬੱਸਾਂ ਆਈਆਂ ਸੀ। ਉਦੋਂ ਬਾਅਦ 20 ਮਿੰਨੀ ਬੱਸਾਂ ਆਈਆਂ, ਉਹ ਕਿੱਥੇ ਚੱਲਦੀਆਂ? ਇਹਨਾਂ ਨੂੰ ਪੁੱਛਣਾ ਹੋਵੇ, ਉਹ ਨਹੀਂ ਚਲਾ ਰਹੇ। ਜੇ ਇੰਨੇ ਹੀ ਇਹਨਾਂ 'ਚ ਪਹੁੰਚ ਹੈ ਤਾਂ ਉਹ 20 ਬੱਸਾਂ ਜਿਹੜੀਆਂ ਮਿੰਨੀਆਂ ਇਹਨਾਂ ਕੋਲੇ ਖੜੀਆਂ, PRTC ਚਲਾ ਰਹੀ ਆ ਹੁਣ, ਉਹਨੂੰ ਸ਼ਹਿਰ 'ਚ ਕਿਉਂ ਨਹੀਂ ਚਲਾਇਆ ਜਾ ਰਿਹਾ? ਇਹ ਸਭ ਲੋਲੀਪੌਪ ਹੈ। ਜਿਹੜੀਆਂ ਪਹਿਲਾਂ ਵਾਲੀਆਂ ਨਹੀਂ ਚੱਲ ਰਹੀਆਂ, ਨਵੀਆਂ ਕਿੱਥੋਂ ਚਲਾ ਦੇਣਗੇ?
ਹਾਂਜੀ ਸਰ ਜੀ, ਕੀ ਨਾਮ ਹੈ, ਜਿਹੜਾ ਅੱਜ ਮੀਟਿੰਗ ਰੱਖੀ ਹੈ, ਇਹਦਾ ਕੀ ਮੁੱਖ ਏਜੰਡਾ, ਕੀ ਮਾਮਲਾ?
ਮੇਰਾ ਨਾਮ ਗੁਰਵਿੰਦਰ ਸ਼ਰਮਾ, ਸੋਸ਼ਲ ਵਰਕਰ ਬਠਿੰਡਾ ਤੋਂ। ਜਿਹੜੀ ਅੱਜ ਮੀਟਿੰਗ ਰੱਖੀ ਹੈ ਟੀਚਰ ਹੋਮ ਦੇ ਵਿੱਚ, ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਬਠਿੰਡੇ ਦਾ ਜੋ ਬੱਸ ਸਟੈਂਡ ਹੈ, ਉਹਨੂੰ ਇੱਥੋਂ ਬਾਹਰ ਮਲੋਟ ਰੋਡ ਤੇ ਤਕਰੀਬਨ 7 ਕਿਲੋਮੀਟਰ, 8 ਕਿਲੋਮੀਟਰ ਬਾਹਰ ਸ਼ਿਫਟ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹਦਾ ਸ਼ਹਿਰ ਵਾਸੀਆਂ ਨੂੰ ਨੁਕਸਾਨ ਹੈ ਤੇ ਜਿਹੜੇ ਉੱਥੋਂ ਦੇ ਜਿਹੜੇ ਭੂ ਮਾਫੀਆ ਹੈਗਾ ਜਾਂ ਜਿਹੜੇ ਧਨਾਢ ਲੋਕ ਹੈ ਜਾਂ ਜਿਹੜੇ ਪੋਲੀਟੀਕਲ ਲੋਕ ਹੈ, ਉਹਨਾਂ ਨੂੰ ਉੱਥੇ ਜ਼ਿਆਦਾ ਫਾਇਦਾ ਪਹੁੰਚਾਉਣ ਦੇ ਲਈ ਇਹ ਸਭ ਕੀਤਾ ਜਾ ਰਿਹਾ, ਜਦਕਿ ਬਠਿੰਡੇ ਦਾ ਬੱਸ ਅੱਡਾ ਬਦਲਣ ਦੀ ਕੋਈ ਲੋੜ ਨਹੀਂ, ਕਿਉਂਕਿ ਪ੍ਰਚਾਰ ਕੀਤਾ ਜਾ ਰਿਹਾ ਕਿ ਬਠਿੰਡੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ। ਬਿਲਕੁਲ ਅਸੀਂ ਇਹ ਗੱਲ ਨਾਲ ਸਹਿਮਤ ਹਾਂ ਕਿ ਟ੍ਰੈਫਿਕ ਹੋ ਗਿਆ, ਪਰ ਅਸੀਂ ਇਹ ਨਾਲ ਸਹਿਮਤ ਨਹੀਂ ਹੈਗੇ ਕਿ ਟ੍ਰੈਫਿਕ ਬੱਸਾਂ ਕਰਕੇ ਹੋ ਗਿਆ। ਟ੍ਰੈਫਿਕ ਹੋ ਗਿਆ ਹੈਗਾ ਇੱਥੇ ਬੇਲਗਾਮ ਜਿਹੜਾ ਆਟੋ ਸਿਸਟਮ ਚੱਲ ਰਿਹਾ, ਬੇਤਰਤੀਬ ਜਿਹੜੀ ਟ੍ਰੈਫਿਕ ਹੈ ਜਿਹੜੀ ਉਹਦੀ ਵਿਵਸਥਾ ਵਿਗੜੀ ਹੋਈ ਹੈ, ਉਹਦੇ ਕਰਕੇ ਜਾਮ ਲੱਗਦਾ, ਨਾ ਕਿ ਬੱਸਾਂ ਕਰਕੇ ਜਾਮ ਲੱਗਦਾ।
ਹਾਲਾਂਕਿ ਬਠਿੰਡੇ ਦੇ ਚਾਰੇ ਪਾਸੇ ਰਿੰਗ ਰੋਡ ਬਣ ਗਈ, ਤਾਂ ਜਦੋਂ ਜਿਹੜਾ ਹੈਵੀ ਟ੍ਰੈਫਿਕ ਹੈ, ਉਹ ਤਾਂ ਰਿੰਗ ਰੋਡ ਤੋਂ ਹੀ ਟ੍ਰਾਂਸਫਰ ਹੋ ਜਾਂਦਾ ਇੱਧਰ, ਜਿਨ੍ਹਾਂ ਨੇ ਵੀ ਜਿਹੜੇ ਪਾਸੇ ਵੀ ਦਿਸ਼ਾ 'ਚ ਜਾਣਾ ਹੈਗਾ, ਕਿਉਂਕਿ ਪੂਰੇ ਬਠਿੰਡੇ ਦੇ ਸਾਰੀਆਂ ਸਾਈਡਾਂ ਤੇ ਇਸ ਟਾਈਮ ਰਿੰਗ ਰੋਡ ਹੈ। ਤਾਂ ਫਿਰ ਸਿਰਫ ਬੱਸਾਂ ਕਰਕੇ ਜਿਹੜਾ ਹੈਗਾ ਉਹ ਬੱਸ ਸਟੈਂਡ ਨੂੰ ਬਾਹਰ ਲਿਜਾਣਾ ਤੇ ਇਹ ਕਹਿਣਾ ਕਿ ਬੱਸਾਂ ਉੱਥੇ ਖੜਿਆ ਕਰਨਗੀਆਂ ਤੇ ਮਿੰਨੀ ਬੱਸਾਂ ਸ਼ਹਿਰ 'ਚ ਆਇਆ ਕਰਨਗੀਆਂ, ਤੇ ਫਿਰ ਮਿੰਨੀ ਬੱਸਾਂ ਨਾਲ ਕਿਹੜਾ ਟ੍ਰੈਫਿਕ ਨਹੀਂ ਹੋਊਗਾ? ਉਹ ਕਿਹੜਾ ਹਵਾ 'ਚ ਆਇਆ ਕਰਨਗੀਆਂ? ਤੇ ਜਿਹੜੀ ਇੱਕ ਬੱਸ ਦੀ ਸਵਾਰੀ ਉਤਰਿਆ ਕਰੂਗੀ, ਉਹਦੇ ਨਾਲ 10 ਆਟੋ ਹੋਰ ਆਇਆ ਕਰਨਗੇ। ਜਿਹੜੇ ਲੋਕ ਆ ਉੱਥੇ ਖੱਜਲ ਖੁਆਰ ਹੋ ਕੇ ਪਹਿਲਾਂ ਬਾਹਰ ਉਤਰਨਗੇ, ਫਿਰ ਉੱਥੋਂ ਆਟੋ ਲੈ ਕੇ, ਪੈਸੇ ਖਰਚ ਕੇ, ਟਾਈਮ ਬਰਬਾਦ ਕਰਕੇ ਸ਼ਹਿਰ 'ਚ ਆਇਆ ਕਰਨਗੇ। ਤਾਂ ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਟ੍ਰੈਫਿਕ ਦੇ ਨਾਂ ਤੇ। ਝੋਲੀਆਂ ਆਪਦੀਆਂ ਭਰਨੀਆਂ ਨੇ, ਬੈਨੀਫਿਟ ਆਪਦੇ ਲੈਣੇ ਨੇ। ਡਿਵੈਲਪਮੈਂਟ ਦਾ ਬੱਸ ਅੱਡਾ ਬਦਲਣ ਨਾਲ ਕੋਈ ਤਾਲੁਕ ਨਹੀਂ। ਡਿਵੈਲਪਮੈਂਟ ਹੈ ਜਿਹੜੀ, ਉਹ ਹੋਰਾਂ ਕੰਮਾਂ ਕਰਕੇ ਹੁੰਦੀ ਹੈ, ਨਾ ਕਿ ਬੱਸ ਅੱਡੇ ਚੱਕ ਕੇ ਇੱਧਰ ਲੈ ਜਾਓ, ਉੱਧਰ ਲੈ ਜਾਓ, ਉੱਥੇ ਡਿਵੈਲਪਮੈਂਟ ਹੁੰਦੀ ਹੈ।
ਹਾਂਜੀ ਮੈਡਮ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤ ਗਿੱਲ ਆ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਬੱਸ ਅੱਡੇ ਦੇ ਮੁੱਦੇ ਨੂੰ ਲੈ ਕੇ, ਇਸ ਮੀਟਿੰਗ ਦਾ ਮੁੱਖ ਏਜੰਡਾ ਕੀ ਹੈ ਤੇ ਕੀ ਕਹਿਣਾ ਚਾਹੋਗੇ?
ਇਸ ਮੀਟਿੰਗ ਦਾ ਮੁੱਖ ਏਜੰਡਾ ਹੈਗਾ ਵੀ ਬਠਿੰਡੇ ਦਾ ਬੱਸ ਸਟੈਂਡ ਜਿਸ ਥਾਂ ਦੇ ਉੱਤੇ ਹੈਗਾ, ਉਸੇ ਥਾਂ ਤੇ ਰਹਿਣਾ ਚਾਹੀਦਾ। ਇਹਨੂੰ 8 ਕਿਲੋਮੀਟਰ ਸ਼ਹਿਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ ਹੈਗਾ। ਇਹ ਅੱਡਾ ਨਹੀਂ ਹੈ, ਸ਼ਹਿਰ ਦੀ ਧੜਕਣ ਹੈ। ਇਹਦੇ ਨਾਲ ਹਰ ਵਰਗ ਦੇ ਲੋਕ ਨੇ, ਜਿਹੜੇ ਪਿੰਡਾਂ ਦੇ ਲੋਕ ਨੇ, ਸਹੂਲੀਅਤ ਦੇ ਮੁਤਾਬਿਕ ਇਹਦੇ ਨੇੜੇ ਹੈ, ਕਚਹਿਰੀਆਂ ਨੇੜੇ ਨੇ, ਡੀਸੀ ਦਫ਼ਤਰ ਨੇੜੇ ਹੈ, ਬਾਜ਼ਾਰ ਨੇੜੇ ਨੇ। ਲੋਕਾਂ ਦੀਆਂ ਸਹੂਲਤਾਂ ਦੇ ਮੁਤਾਬਿਕ ਇਹ ਅੱਡਾ ਸ਼ਹਿਰ ਦੇ ਵਿੱਚ ਬਣਿਆ ਹੋਇਆ ਔਰ ਇਸ ਅੱਡੇ ਦੇ ਹੋਣ ਦੇ ਨਾਲ ਕਿਤੇ ਕੋਈ ਟ੍ਰੈਫਿਕ ਹਰਡਲ ਜਾਂ ਕੋਈ ਕਿਸੇ ਨੂੰ ਕੋਈ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਹੀਂ ਹੈ। ਇਸ ਅੱਡੇ ਦੇ ਨਾਲ ਰਜਿੰਦਰਾ ਸਰਕਾਰੀ ਕਾਲਜ ਹੈ ਤੇ ਹੋਰ ਵੀ ਕਾਲਜ ਨੇ ਜਿਹੜੇ ਇਸ ਅੱਡੇ ਦੇ 1 ਕਿਲੋਮੀਟਰ ਦੇ ਨੇੜੇ ਤੇੜੇ ਆਉਂਦੇ ਨੇ ਤੇ ਹਰੇਕ ਨੂੰ ਸਹੂਲਤ ਹੈ ਤੇ ਇਹ ਅੱਡਾ ਜਿਹੜਾ ਜਿਸ ਥਾਂ ਤੇ ਹੈਗਾ, ਉੱਥੇ ਹੀ ਰਹਿਣਾ ਚਾਹੀਦਾ ਔਰ ਇਸੇ ਦੇ ਹੱਕ ਦੇ ਵਿੱਚ ਅੱਜ ਦੀ ਇਹ ਮੀਟਿੰਗ ਰੱਖੀ ਗਈ।
ਜੇ ਆਪਾਂ ਗੱਲ ਕਰੀਏ ਇੱਕ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ, ਜਿਹੜਾ ਬੱਸ ਅੱਡਾ ਬਾਹਰ ਲੈ ਕੇ ਜਾ ਰਿਹਾ ਹੈ, ਲੇਕਿਨ ਜਿਹੜਾ ਮੁੱਖ ਕਾਰਨ ਲੱਗਦਾ ਹੈ ਕਿ ਜਿਹੜੇ ਟ੍ਰੈਫਿਕ ਦੇ ਮੁੱਖ ਕਾਰਨ ਹੈ, ਉਹ ਆਟੋ ਹੈ। ਇਹਨਾਂ ਬਾਰੇ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ ਕਿ ਇਹਨਾਂ ਦਾ ਕੋਈ ਅਲੱਗ ਸਟੈਂਡ ਬਣਨਾ ਚਾਹੀਦਾ ਜਾਂ ਕਿਸ ਤਰ੍ਹਾਂ?
ਇਹਨੂੰ ਦੇਖੋ, ਪ੍ਰਸ਼ਾਸਨ ਨੂੰ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰਦੇ ਆ, ਉਹਨਾਂ ਨੂੰ ਆਰਗੇਨਾਈਜ਼ ਕਰਨਾ ਚਾਹੀਦਾ ਵੀ ਇਹਦੇ ਟੂ ਐਂਡ ਫਰੋ ਕਿਵੇਂ ਹੋਊਗਾ। ਜੇ ਬੱਸਾਂ ਪਰਮਿਟ ਤੇ ਚੱਲਦੀਆਂ ਨੇ ਤਾਂ ਆਟੋਆਂ ਦਾ ਵੀ, ਮੈਂ ਨਹੀਂ ਕਹਿੰਦੀ ਉਹਨਾਂ ਦੀ ਰੋਜ਼ੀ ਰੋਟੀ ਤੇ ਹੈਂਪਰ ਹੋਵੇ, ਪਰ ਉਹਨਾਂ ਦਾ ਵੀ ਇੱਕ ਸਿਸਟਮ ਤੇ ਰੂਲਸ ਨੇ। ਰੂਲ ਹਰ ਚੀਜ਼ ਲਈ ਬਣਦਾ ਹੈ। ਜੇ ਬੱਸਾਂ ਦੇ ਲਈ ਪਰਮਿਟਸ ਬਣੇ ਨੇ ਤਾਂ ਉਹਨਾਂ ਲਈ ਵੀ ਰੂਲਸ ਬਣ ਸਕਦੇ ਨੇ ਵੀ ਇੰਨੇ ਵਜੇ ਐ ਇਸ ਤਰੀਕੇ ਦੇ ਨਾਲ ਮੈਨੇਜ ਹੋਊਗਾ। ਤੇ ਛੋਟੀਆਂ ਪ੍ਰੋਬਲਮਾਂ ਨੇ, ਪਰ ਬੱਸ ਅੱਡੇ ਨੂੰ ਬਠਿੰਡੇ ਤੋਂ ਬਾਹਰ ਲੈ ਕੇ ਜਾਣਾ 8 ਕਿਲੋਮੀਟਰ, ਇਹ ਬਹੁਤ ਵੱਡੀ ਸਮੱਸਿਆ ਨੂੰ ਔਰ ਜਿਹੜੇ ਨਾਲ ਲੱਗਦੇ ਬਾਜ਼ਾਰ ਨੇ ਜਾਂ ਈਕੋ ਸਿਸਟਮ ਬਣਿਆ ਹੋਇਆ ਨਾ, ਬੱਸ ਅੱਡਾ ਬਚਪਨ ਤੋਂ ਬੱਸ ਅੱਡਾ ਇੱਥੇ ਹੀ ਆ ਤੇ ਇੱਥੇ ਹੀ ਦੇਖਦੇ ਆਏ ਆ ਤੇ ਆਸੇ-ਪਾਸੇ ਇੰਨਾ ਜ਼ਿਆਦਾ ਈਕੋ ਸਿਸਟਮ ਜਿਹੜਾ ਡਿਵੈਲਪ ਹੋਇਆ, ਸਾਰਾ ਇਹਦੇ ਤੇ ਡਿਪੈਂਡੈਂਟ ਹੈ। ਬੱਚੇ ਡਿਪੈਂਡੈਂਟ ਨੇ, ਲੋਕ ਜਿਹੜੀ ਕਚਹਿਰੀ 'ਚ ਨਿਆਂ ਲੈਣ ਆਉਂਦੇ ਨੇ ਇਹਦੇ ਤੇ ਡਿਪੈਂਡੈਂਟ ਨੇ, ਡੀਸੀ ਦਫ਼ਤਰ 'ਚ ਜਿਹੜੇ ਲੋਕ ਜਾਂਦੇ ਨੇ ਤੁਰ ਕੇ ਚਲੇ ਜਾਂਦੇ ਨੇ, ਕਿਸੇ ਨੇ ਬਾਜ਼ਾਰ ਜਾਣਾ ਤਾਂ ਚਲੇ ਜਾਂਦਾ। ਇੱਥੋਂ 8 ਕਿਲੋਮੀਟਰ ਤੇ ਜਾ ਕੇ ਤੁਸੀਂ ਸਾਰੀ ਉਹ ਵਿਵਸਥਾ ਨੂੰ ਅਸਤ ਵਿਅਸਤ ਕਰਨਾ ਚਾਹੁੰਦੇ ਹੋ, ਇਹ ਬਿਲਕੁਲ ਠੀਕ ਨਹੀਂ ਹੈ ਔਰ ਅਸੀਂ ਇਹਦੇ ਵਿਰੋਧ ਦੇ ਵਿੱਚ ਆ। ਮੈਂ ਤੇ ਹੋਰ ਸਾਰੇ ਵਪਾਰੀ ਐ, ਜਿੰਨੀਆਂ ਵੀ ਹੋਰ ਆਰਗੇਨਾਈਜੇਸ਼ਨਸ ਨੇ, ਅਸੀਂ ਪਿੰਡਾਂ ਦੇ ਲੋਕਾਂ ਨੂੰ ਪੰਚਾਇਤਾਂ ਮਤੇ ਪਾ ਰਹੀਆਂ ਨੇ ਵੀ ਹਾਂ, ਅੱਡਾ ਇੱਥੇ ਹੀ ਰਹਿਣਾ ਚਾਹੀਦਾ, ਇੱਥੋਂ ਬਾਹਰ ਨਹੀਂ ਜਾਣਾ ਚਾਹੀਦਾ। ਕੋਈ ਵੀ ਹੈ, ਭਾਵੇਂ ਆਟੋ ਹੈ ਜਾਂ ਹੋਰ ਵੀ ਹੈ, ਇਹਨਾਂ ਦੀਆਂ ਰੈਗੂਲੇਸ਼ਨਸ ਨੇ, ਟ੍ਰੈਫਿਕ ਰੂਲਸ ਬਣਾ ਕੇ ਰੈਗੂਲੇਟ ਕੀਤਾ ਜਾ ਸਕਦਾ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਬੱਸ ਅੱਡੇ ਨੂੰ ਉਖਾੜ ਕੇ ਇੱਥੋਂ ਕਿਤੇ ਹੋਰ ਲਿਜਾਇਆ ਜਾਵੇ।
ਜੇ ਆਪਾਂ ਗੱਲ ਕਰੀਏ ਕਿ ਬੱਸ ਅੱਡੇ ਨੂੰ ਬਾਹਰ ਜਾਣ ਦੇ ਵਿੱਚ ਇੱਕ ਭੂ ਮਾਫੀਆ ਦਾ ਇੱਕ ਬਹੁਤ ਵੱਡਾ ਹੱਥ ਹੈ, ਉਹਦੇ ਬਾਰੇ ਕੀ ਕਹਿਣਾ?
ਹੋ ਸਕਦਾ ਹੱਥ ਹੋਵੇ, ਪਰ ਆਪਾਂ ਭੂ ਮਾਫੀਏ ਤੇ ਕਿਉਂ ਜਾਈਏ? ਆਪਾਂ ਆਪਣੀ ਚੀਜ਼ ਦੇ ਲਈ ਅਸੀਂ ਅੰਦੋਲਨ ਕਰਾਂਗੇ। ਬੱਸ ਅੱਡਾ ਜਿਹੜਾ ਹੈਗਾ ਬਠਿੰਡੇ ਦਾ, ਬਠਿੰਡੇ ਦੇ ਸ਼ਹਿਰ ਦੇ ਵਿੱਚ ਕੋਈ ਇਹਦੇ ਨਾਲ ਕਿਸੇ ਨੂੰ ਕੋਈ ਟ੍ਰੈਫਿਕ ਪ੍ਰੋਬਲਮਸ ਨਹੀਂ ਹੈ, ਕੋਈ ਹੈਜ਼ਰਡਸ ਨਹੀਂ ਹੈ, ਤਾਂ ਇਹ ਅੱਡਾ ਇੱਥੇ ਹੀ ਰਹਿਣਾ ਚਾਹੀਦਾ, ਕਿਉਂਕਿ ਜ਼ਿਆਦਾ ਲੋਕਾਂ ਦੀ ਸਹੂਲਤ ਜਿਹੜੀ ਹੈਗੀ ਆ ਬਠਿੰਡੇ ਦੇ ਆਸੇ-ਪਾਸੇ, ਜ਼ਿਲ੍ਹੇ ਦੇ ਆਸੇ-ਪਾਸੇ ਜਿੰਨੇ ਵੀ ਲੋਕ ਨੇ, ਉਹ ਇਹ ਅੱਡਾ ਇੱਥੇ ਹੀ ਰਹਿਣਾ ਚਾਹੀਦਾ। ਮਾਈਨਿਊਟ ਜੀਆਂ ਜੇ ਮਾਈਨਰ ਕੋਈ ਟ੍ਰੈਫਿਕ ਹਰਡਲਸ ਵੀ ਹੈਗੀਆਂ ਨੇ ਤਾਂ ਉਹ ਐਡੀਆਂ ਵੱਡੀਆਂ ਨੇ ਆ ਕਿ ਇਸ ਥਾਂ ਨੂੰ ਪੱਟ ਕੇ ਕਿਤੇ ਹੋਰ 8-10 ਕਿਲੋਮੀਟਰ ਲਿਜਾਇਆ ਜਾ ਸਕਦਾ।